ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਸਮੁੱਚੀ ਟੀਮ SM Patiala TV ਦੀ ਗੁਰਦੁਆਰਾ ਸ੍ਰੀ ਸ਼ਿਕਾਰਘਾਟ ਵਿਖੇ ਪਹੁੰਚੇ ਹੋਏ ਹਾਂ। ਧੰਨ Shri Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਭਾਈ ਮੂਲਾ ਖੱਤਰੀ ਰਹਿੰਦਾ ਹੋਇਆ ਸੀ, ਕੋਈ ਸਮਾਂ ਸੀ ਤੇ ਜਦੋਂ ਦੂਸਰੀ ਵਾਰ ਮਿਲਣ ਆਇਆ, ਲੋਭ ਲਾਲਚ ਵਿੱਚ ਰਹਿੰਦਾ ਹੋਇਆ, ਤੇ ਸਤਿਗੁਰੂ ਮਹਾਰਾਜ ਜੀ ਨੇ ਆਖਿਆ ਕਿ ਭਾਈ ਮਰਦਾਨਾ ਜੀ, ਬੁਲਾ ਕੇ ਲਿਆਓ ਮੂਲੇ ਨੂੰ ਤਾਂ ਕਿ ਆਪਾਂ ਨਾਲ ਉਹਨੂੰ ਲੈ ਕੇ ਚੱਲੀਏ, ਅੱਗੇ ਉਦਾਸੀਆਂ ਭਰੀਏ। ਤਾਂ ਉਸ ਸਮੇਂ ਭਾਈ ਮੂਲੇ ਨੇ ਆਖਿਆ ਕਿ ਸੱਚੇ ਪਾਤਸ਼ਾਹ ਜੀ, ਮੈਂ ਨਹੀਂ ਜਾਣਾ। ਸਗੋਂ ਉਸਦੇ ਘਰ ਵਾਲੀ ਨੂੰ ਆਖ ਦਿੱਤਾ ਕਿ ਤੁਸੀਂ Guru Nanak ਸਾਹਿਬ ਜੀ ਦਾ ਕੋਈ ਵੀ ਸ਼ਖਸ ਇੱਥੇ ਵਿਅਕਤੀ ਬੁਲਾਉਣ ਆਵੇ, ਉਸ ਨੂੰ ਕਹਿ ਦੇਣਾ ਕਿ ਇੱਥੇ ਮੂਲਾ ਖੱਤਰੀ ਨਹੀਂ ਹੈ। ਸੋ ਇਹੀ ਜ਼ਿਕਰ ਹੋਇਆ। ਜਦੋਂ ਭਾਈ ਮਰਦਾਨਾ ਜੀ ਬੁਲਾਉਣ ਗਏ ਤਾਂ ਘਰੋਂ ਉਹਨਾਂ ਦੀ ਸੁਪਤਨੀ ਨੇ ਆਖਿਆ ਕਿ ਇੱਥੇ ਮੂਲਾ ਜੀ ਨਹੀਂ ਹਨ ਜਿਨ੍ਹਾਂ ਨੂੰ ਆਪ ਜੀ ਬੁਲਾਉਂਦੇ ਹੋ। ਤਾਂ ਉਸ ਸਮੇਂ Guru Nanak ਸਾਹਿਬ ਜੀ ਨੇ ਆਖਿਆ ਕਿ ਚੰਗਾ ਬਈ, ਜੇ ਨਹੀਂ ਹੈ ਤਾਂ ਫਿਰ ਨਹੀਂ ਹੈ, ਕੋਈ ਗੱਲ ਨਹੀਂ, ਨਹੀਂ ਆਉਂਦਾ ਤਾਂ ਨਾ ਆਵੇ। ਸੋ ਇਸੇ ਤਰ੍ਹਾਂ ਹੋਇਆ ਕਿ ਉਹਨੂੰ ਘਰ ਵਿਖੇ ਹੀ ਸੱਪ ਨੇ ਡੱਸ ਲਿੱਤਾ ਤੇ ਉੱਥੇ ਹੀ ਉਹ ਮੌਤ ਦੇ ਸ਼ਿਕਾਰ ਹੋ ਗਿਆ। ਤੇ ਬਾਅਦ ਚ ਆ ਕੇ ਪਰਿਵਾਰ ਨੇ ਕਹਿਣਾ ਕੀਤਾ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ ਤਾਂ ਕਿ ਭਾਈ ਮੂਲਾ ਜਿੰਦਾ ਹੋ ਜਾਵੇ ਤੇ ਆਪ ਜੀ ਦੇ ਨਾਲ ਚੱਲੇ। ਪਰ ਸਤਿਗੁਰੂ ਮਹਾਰਾਜ ਜੀ ਨੇ ਆਖਿਆ ਕਿ ਭਾਈ ਹੁਣ ਬਹੁਤ ਦੇਰ ਹੋ ਚੁੱਕੀ ਹੈ, ਕੋਈ ਸਮਾਂ ਆਵੇਗਾ ਕਿ ਅਸੀਂ ਦਸਵੇਂ ਜਾਮੇ ਵਿੱਚ ਆਵਾਂਗੇ ਤੇ ਉਸ ਸਮੇਂ ਆ ਕੇ ਇਸ ਦਾ ਪਾਰ ਉਤਾਰਾ ਕਰਾਂਗੇ। ਸੋ ਉਹੀ ਇਹ ਗੁਰਦੁਆਰਾ ਸਾਹਿਬ ਹੈ ਸ਼ਿਕਾਰ ਘਾਟ, ਤੇ ਬਾਣੀ 'ਚ ਵਰਣਨ ਆਉਂਦਾ ਹੈ 1412 ਅੰਗ ਤੇ ਕਿ ਨਾਲ ਕਿਰਾੜਾ ਦੋਸਤੀ ਕੂੜੈ ਕੂੜੀ ਪਾਏ, ਮਰਨਾ ਜਾਪੈ ਮੂਲਿਆ ਆਵੇ ਕਿਤੈ ਥਾਏ। ਕਿ ਭਾਈ ਝੂਠੇ ਦੀ, ਉਸ ਕਿਰਾੜ ਦੀ, ਸੇਠ ਦੀ ਜੋ ਦੋਸਤੀ ਸੀ ਝੂਠ ਦੇ ਨਾਲ ਪੈ ਗਈ, ਜਿਸ ਕਾਰਨ ਕਰਕੇ ਉਸ ਨੂੰ ਮੌਤ ਨਾ ਯਾਦ ਰਹੀ। ਤੇ ਅਖੀਰ ਤੇ ਆ ਕੇ ਦਸਵੇਂ ਪਾਤਸ਼ਾਹ ਜੀ ਨੇ ਇੱਥੇ ਸ਼ਿਕਾਰ ਖੇਡਦੇ ਸਨ। ਸੱਚੇ ਪਾਤਸ਼ਾਹ ਜਾਨਵਰਾਂ ਨੂੰ ਨਹੀਂ ਸਨ ਮਾਰਦੇ, ਸਗੋਂ ਉਹ ਗੁਰਸਿੱਖਾਂ ਦਾ ਪਾਰ ਉਤਾਰਾ ਕਰਦੇ ਸਨ, ਜੀਵਾਂ ਦਾ ਪਾਰ ਉਤਾਰਾ ਕਰਦੇ ਸਨ, ਇਹੀ ਕੀਤਾ ਗਿਆ। ਸੋ ਉਹ ਸਹੇ ਦੇ ਖਰਗੋਸ਼ ਦੀ ਜੂਨ ਦੇ ਵਿੱਚ ਸੀ ਭਾਈ ਮੂਲਾ। Guru ਪਾਤਸ਼ਾਹ ਜੀ ਨੇ ਉਸ ਦਾ ਸ਼ਿਕਾਰ ਖੇਡ ਕੇ ਤੇ ਵਿੱਚੋਂ ਭਾਈ ਮੂਲਾ ਪ੍ਰਗਟ ਹੋਇਆ ਤੇ ਉਸ ਦੀ ਆਤਮਾ ਵਿਮਾਨਾਂ ਤੇ ਚੜ੍ਹ ਕੇ ਬੈਕੁੰਠ ਧਾਮ ਵਿੱਚ ਚਲੀ ਗਈ। ਇਸ ਜਗ੍ਹਾ ਤੇ Guru ਪਾਤਸ਼ਾਹ ਜੀ ਨੇ ਭਾਈ ਮੂਲੇ ਦਾ ਉਧਾਰ ਕੀਤਾ। ਸੋ ਇਹ ਗੁਰਦੁਆਰੇ ਦਾ ਨਾਮ ਹੈ ਸ਼ਿਕਾਰ ਘਾਟ। ਸੋ ਜਿੱਥੇ ਸਿੱਖ ਸੰਗਤਾਂ ਸਭ ਨਤਮਸਤਕ ਹੋ ਕੇ ਤਨ ਮਨ ਧਨ ਸਫਲਾ ਕਰਕੇ ਆਪਣਾ Guru ਪਾਤਸ਼ਾਹ ਜੀ ਤੋਂ ਮਨ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ। ਸੋ ਬਹੁਤ ਸੋਹਣਾ ਸਥਾਨ ਹੈ। Guru ਪਾਤਸ਼ਾਹ ਜੀ ਸਭ ਦੀਆਂ ਮਨੋ ਭਾਵਨਾਵਾਂ ਪੂਰੀਆਂ ਕਰਨ। ਸਾਡੀ ਵੀ SM ਸਮੂਹ ਪਟਿਆਲਾ TV ਦੀ ਹਾਜ਼ਰੀ ਸਤਿਗੁਰੂ ਮਹਾਰਾਜ ਪ੍ਰਵਾਨ ਕਰਨ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।